ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
VLOG PUNJAB ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਕੱਪੜੇ ਸਿਆਲੂ ਕੱਢਣ, ਕੋਟੀਆਂ ਸਵੈਟਰ ਬੱਚਿਆਂ ਦੇ ਮੈਂ ਕਿਹਾ ਕੱਢ ਦਿੰਦੀ ਹਾਂ ਅੱਜ, ਕਿਉਂਕਿ ਸਵੇਰ ਦੀ ਠੰਡ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਮੈਂ ਚੱਲ ਕੱਢ ਦਿੰਦੀ ਹਾਂ ਕੱਪੜੇ। ਠੰਡ ਸਵੇਰੇ ਸਵੇਰੇ ਬਹੁਤ ਲੱਗਦੀ ਹੈ ਹੁਣ ਤਾਂ, ਬਾਕੀ ਮੌਸਮ ਕਾਫੀ ਚੇਂਜ ਹੋ ਗਿਆ, ਇਹਦੇ ਕਰਕੇ ਮੈਂ ਕਿਹਾ ਚੱਲ ਹੁਣ ਬੱਚਿਆਂ ਦੇ ਕੋਟੀ ਸਵੈਟਰ ਆਪਾਂ ਕੱਢ ਲੈਂਦੇ ਹਾਂ। ਕੱਪੜਿਆਂ ਦਾ ਫਿਰ ਮੈਂ ਅੱਧ ਵਿਚਾਲੇ ਛੱਡ ਕੇ ਆਈ। ਫਿਰ ਮੈਂ ਕਿਹਾ ਚੱਲ ਮੱਝਾਂ ਨੂੰ ਵੀ ਅੰਦਰ ਪੱਕੇ ਬੰਨ੍ਹ ਦੇਵਾਂ, ਕਿਉਂਕਿ ਮੱਝਾਂ ਨੇ ਬਹੁਤ ਜ਼ਿਆਦਾ ਗਾਹ ਪਾਇਆ ਪਿਆ ਸੀਗਾ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ। ਮੈਂ ਕਿਹਾ ਚੱਲ ਮੱਝਾਂ ਨੂੰ ਪੱਕੇ ਬੰਨ੍ਹ ਦਿੰਦੀ ਹਾਂ, ਨਾਲੇ ਕੱਖ ਪਾ ਦਿੰਦੀ ਹਾਂ ਅਤੇ ਨਾਲੇ ਗੋਹਾ ਗੂਹਾ ਖਿੱਚ ਦਿੰਦੀ ਹਾਂ, ਕਿਉਂਕਿ ਘੜੀ ਘੰਟਾ ਜੇ ਲੇਟ ਹੋ ਜਾਵੇ ਤਾਂ ਮੱਝਾਂ ਬਹੁਤ ਜ਼ਿਆਦਾ ਗਾਹ ਪਾਉਣ ਲੱਗ ਜਾਂਦੀਆਂ। ਇਹਦੇ ਕਰਕੇ ਆਪਾਂ ਮੱਝਾਂ ਨੂੰ ਪੱਕੇ ਬੰਨ੍ਹ ਦਿੰਦੇ ਹਾਂ।
ਅਤੇ ਬਾਕੀ ਪੱਕੇ ਬੰਨ੍ਹ ਕੇ ਆਪਾਂ ਮੱਝਾਂ ਦੇ ਥੱਲੇ ਰੜਕਾ ਮਾਰ ਦਾਂਗੇ।
ਥੋੜੀ ਤੂੜੀ ਹੋਰ ਨਾ ਲੈ ਮਾਂ, ਹਟ ਜਾ। ਘੱਟ ਆ ਤੂੜੀ, ਥੋੜੀ ਤੂੜੀ ਹੋਰ ਲਿਆਉਣ ਦੇ ਮੈਨੂੰ, ਫੇਰ ਰਲਾ ਲੈਣਾ ਬੱਚੀ। ਤੂੜੀ ਘੱਟ। ਤੇ ਕੀ ਕਰਦੀ ਹੈ? ਹਟ ਜਾ, ਹਟ। ਇਹ ਜਿਹੜਾ ਤੇ ਗੜਾ ਕੱਢਿਆ, ਹਟ ਜਾ, ਉਹ ਖੜ ਜਾ। ਚੱਲੀ, ਇਹ ਕੀ ਕਰਦੀ? ਹਟ ਜਾ ਲੈ। ਤੇਰਾ ਖੜ ਜਾ। ਆ ਜਾ, ਉਰੇ ਆ, ਆ ਜਾ।
ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।